ਗਰੀਬ ਨਵਾਜ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਸ ਵਕਤ ਡੱਲੇ ਨਗਰ ਵਿੱਚ ਜਾਂਦੇ ਨੇ, ਭਾਈ ਡੱਲਾ ਹੱਥ ਜੋੜ ਮਹਾਰਾਜ ਦੇ ਸਨਮੁਖ ਆਇਆ। ਸਾਰਾ ਪਰਿਵਾਰ ਉਹਨਾਂ ਦਾ ਆਇਆ ਤੇ ਪਾਤਸ਼ਾਹ ਨੇ ਆਖਿਆ ਵੀ ਤੁਸੀਂ ਬਹੁਤ ਤਨਦੇਹੀ ਨਾਲ ਸੇਵਾ ਕੀਤੀ ਹੈ ਸਾਡੀ ਤੇ ਸਾਡੇ ਸਿੱਖਾਂ ਦੀ। ਭਾਈ ਡੱਲਾ ਜੀ, ਅਸੀਂ ਬੜੇ ਪ੍ਰਸੰਨ ਹੋਏ ਆ, ਮੰਗੋ ਤੁਸੀਂ ਕੀ ਮੰਗਣਾ ਚਾਹੁੰਦੇ ਹੋ? ਭਾਈ ਡੱਲਾ ਖੁਸ਼ ਹੋਇਆ, ਹੱਥ ਜੋੜ ਕੇ ਕਹਿਣ ਲੱਗਾ, ਮਹਾਰਾਜ ਇੱਕ ਬੇਨਤੀ ਹੈ ਤੁਹਾਡੇ ਚਰਨਾਂ ਦੇ ਵਿੱਚ, ਸਿੱਖੀ ਦੀ ਦਾਤ ਸਾਡੀ ਝੋਲੀ ਵਿੱਚ ਪਾ ਦਿਓ। ਪਾਤਸ਼ਾਹ ਕਹਿਣ ਲੱਗੇ ਭਾਈ ਡੱਲੇ ਨੂੰ ਕਿ ਭਾਈ ਡੱਲਾ ਜੀ, ਤੁਹਾਡੇ ਘਰ ਧਨ ਪਿਆ ਹੈ? ਕਹਿੰਦੇ ਮਹਾਰਾਜ ਗੁਜ਼ਾਰੇ ਜੋਗਾ ਬਥੇਰਾ ਹੈ। ਪਾਤਸ਼ਾਹ ਕਹਿੰਦੇ ਧਨ ਚੁੱਕ ਲਵੋ ਆਪਣੇ ਕੋਲ, ਦੁਨੀਆ ਦੀ ਕਿਸੇ ਦੁਕਾਨ ਤੋਂ ਜਾ ਕੇ ਧਰਮ, ਦਇਆ, ਸਿਦਕ ਵਰਗੇ ਗੁਣ ਖਰੀਦ ਕੇ ਲੈ ਕੇ ਆਓ। ਭਾਈ ਡੱਲੇ ਨੇ ਉੱਤਰ ਦਿੱਤਾ, ਮਹਾਰਾਜ ਵੀ ਇਹ ਦੁਨਿਆਵੀ ਦੁਕਾਨਾਂ ਤੇ ਨਹੀਂ ਮਿਲਦਾ ਸਭ ਕੁਝ, ਇਹ ਗੁਣ ਦੁਨਿਆਵੀ ਦੁਕਾਨਾਂ ਤੇ ਨਹੀਂ ਮਿਲਦੇ, ਭਾਵੇਂ ਕਿਤਨਾ ਮਰਜ਼ੀ ਧਨ ਦੇ ਦਿਓ, ਦੌਲਤ ਦੇ ਦਿਓ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਭਾਈ ਡੱਲਿਆ, ਜਿਨ੍ਹਾਂ ਸਿੱਖਾਂ ਨੂੰ ਵੇਖ ਕੇ ਤੇਰੇ ਮਨ 'ਚ ਚਾਅ ਪੈਦਾ ਹੋਇਆ ਹੈ ਨਾ ਕਿ ਮੈਂ ਸਿੱਖ ਬਣਨਾ ਹੈ, ਸਿੱਖੀ ਦੀ ਦਾਤ ਮੇਰੀ ਝੋਲੀ ਵਿੱਚ ਵੀ ਪਾਓ। ਇਹ ਉਹ ਸਿੱਖ ਨੇ ਜਿਨ੍ਹਾਂ ਨੇ ਸਿੱਖੀ ਮੁੱਲ ਨਹੀਂ ਖਰੀਦੀ, ਇਹਨਾਂ ਨੇ ਕਮਾਈ ਹੈ, ਇਹਨਾਂ ਨੇ ਆਪਣੇ ਸਿਰ ਭੇਟ ਕੀਤੇ ਨੇ, ਇਹਨਾਂ ਦੇ ਪਰਿਵਾਰ ਤੱਕ ਸਭ ਕੁਰਬਾਨ ਹੋ ਚੁੱਕੇ ਨੇ, ਇਹਨਾਂ ਸਭ ਕੁਝ ਛੱਡ ਕੇ ਸਮਰਪਣ ਭਾਵ ਦੇ ਵਿੱਚ ਤੁਰੇ ਹੋਏ ਨੇ। ਇਹਨਾਂ ਨੂੰ ਚਾਅ ਹੈ ਕਿ ਕਦੋਂ ਅਸੀਂ ਗੁਰੂ ਪਾਤਸ਼ਾਹ ਆਪਣੇ ਪ੍ਰਾਣਾਂ ਦੀ ਆਹੂਤੀ ਦੇ ਦਈਏ ਤੁਹਾਨੂੰ, ਤੁਹਾਡੇ ਤੋਂ ਆਪਾ ਕੁਰਬਾਨ ਕਰ ਦਈਏ। ਇਹਨਾਂ ਨੂੰ ਚਾਅ ਹੈ। ਜਿਨ੍ਹਾਂ ਨੂੰ ਵੇਖ ਕੇ ਤੁਹਾਡੇ ਮਨ 'ਚ ਚਾਅ ਪੈਦਾ ਹੋਇਆ ਨਾ ਵੀ ਮੈਨੂੰ ਵੀ ਸਿੱਖ ਬਣਨਾ ਚਾਹੀਦਾ, ਇਹਨਾਂ ਸਿੱਖੀ ਮੁੱਲ ਨਹੀਂ ਖਰੀਦੀ, ਕਮਾਈ ਹੈ ਭਲਿਆ। ਤੁਸੀਂ ਵੀ ਗੁਣਾਂ ਦੀ ਕਮਾਈ ਕਰੋ ਤੇ ਪ੍ਰਮਾਤਮਾ ਤੁਹਾਡੇ ਉੱਤੇ ਮਿਹਰ ਕਰਨਗੇ। ਗੁਰੂ ਪਾਤਸ਼ਾਹ ਦੇ ਉਪਦੇਸ਼ ਸਨ ਕਿ ਧਰਮ ਕਮਾਉਣਾ ਪੈਂਦਾ ਹੈ, ਨਾਮ ਕਮਾਉਣਾ ਪੈਂਦਾ ਹੈ, ਕਿਰਦਾਰ ਕਮਾਉਣੇ ਪੈਂਦੇ ਨੇ।